ਮੈਂ ਅਵਤਾਰ ਸਿੰਘ ਟਰੱਕਾਂ ਵਾਲਾ, ਕੌਂਸਲਰ ਵਾਰਡ ਨੰਬਰ 30 ਤੋਂ ਆ, ਸਾਬਕਾ ਸੀਨੀਅਰ ਡਿਪਟੀ ਮੇਅਰ ਵੀ ਆ, ਸ਼੍ਰੋਮਣੀ ਅਕਾਲੀ ਦਲ ਦੇ ਹੀ ਕੌਂਸਲਰ ਆ।
ਕੌਂਸਲਰ ਸਾਹਿਬ, ਕੀ ਗੱਲ ਹੋਈ ਹੈ ਜੀ ਸਭ ਤੋਂ ਪਹਿਲਾਂ ਤੇ?
ਸਾਨੂੰ ਤੇ ਮੇਅਰ ਸਾਹਿਬ ਵੱਲੋਂ ਇਹ ਦਬਾਅ ਪਾਇਆ ਗਿਆ ਕਿ ਤੁਸੀਂ ਸਾਡਾ ਸਾਥ ਦਿਓ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਸ਼ਾਮਲ ਹੋ ਜਾਓ ਅੱਵਲ ਤੇ, ਨਹੀਂ ਤੇ ਸਾਡਾ ਸਾਥ ਦਿਓ। ਅਸੀਂ ਕਿਹਾ ਇਹ ਗੱਲ ਇਸ ਤਰ੍ਹਾਂ ਹੋ ਨਹੀਂ ਸਕਦੀ, ਜਿਹੜੀ ਵੀ ਗੱਲ ਆ ਇਹ ਗਲਤ ਵਾ, ਬਹਿ ਕੇ ਗੱਲ ਹੋ ਸਕਦੀ, ਜਿਹੜੀ ਵੀ ਸਾਡੇ ਪਾਰਟੀ ਸੁਪਰੀਮੋ ਜੋ ਕਹਿਣਗੇ ਅਸੀਂ ਤਾਂ ਉਹਦੇ ਮੁਤਾਬਕ ਚੱਲਾਂਗੇ। ਉਹ ਆਂਹਦਾ ਫਿਰ ਪਛਤਾਓਗੇ, ਉਹਦੇ ਕਰਕੇ ਇਹ ਕਾਰਵਾਈ ਕੀਤੀ ਆ ਜੋ ਕਿ ਸਰਾਸਰ ਗਲਤ ਆ। ਦੂਸਰੀ ਗੱਲ, ਉਹ ਇੱਥੇ ਕਬਜ਼ੇ ਕੁਬਜ਼ੇ ਜਗ੍ਹਾ ਖਾਲੀਆਂ ਦੇ ਇੱਕ ਦੋ ਦੇ ਕਰਨੀ ਚਾਹੁੰਦਾ ਮੇਅਰ ਸਾਹਿਬ, ਉਹ ਵੀ ਉਹਦੇ ਮਨ 'ਚ ਮੈਲ ਹੈਗੀ ਆ, ਉਹਦੇ ਕਰਕੇ ਵੀ ਆ। ਮੈਨੂੰ ਸਮਝ ਨਹੀਂ ਆਈ ਵੀ ਮਸ਼ੀਨ ਨੇ ਕੀ ਵਿਗਾੜਿਆ ਸੀ। ਇਹ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਯਾਤਰੂਆਂ ਵਾਸਤੇ ਮਸ਼ੀਨ ਅਸੀਂ ਲਾਈ ਸੀ ਪਾਣੀ ਪੀਣ ਵਾਸਤੇ, ਔਰ ਇਹਨੂੰ ਲੱਗੀ ਨੂੰ 15 ਸਾਲ ਹੋ ਗਏ ਆ। ਉਹਨੇ ਕੀ ਵਿਗਾੜਿਆ ਸੀ? ਉਹ ਵੀ ਤੋੜ ਭੰਨ ਕਰਕੇ ਚਲੇ ਗਏ। ਵੇਖੋ, ਇਹਨੇ ਕੁਝ ਲਾ ਨਹੀਂ ਸਕਦੇ, ਅਗਰ ਯਾਤਰੂ ਇੱਥੋਂ ਪਾਣੀ ਪੀਂਦੇ ਸੀ ਤੇ ਇਹਨੂੰ ਕੀ ਤੰਗੀ ਸੀ? ਮੈਨੂੰ ਹੈਰਾਨਗੀ ਹੁੰਦੀ ਇਹਨਾਂ ਲੋਕਾਂ ਦੇ ਉੱਤੇ ਵੀ ਇਹ ਕੰਮ ਜੇ ਕੋਈ ਕਰਨ ਜੋਗੇ ਨਹੀਂ ਤੇ ਜਿਹੜਾ ਕੋਈ ਕਰਦਾ ਉਹਦੇ ਵਾਸਤੇ ਸ਼ਹਿਰ ਕੂੜੋ ਕੂੜੀ ਹੋਇਆ ਫਿਰਦਾ, ਬੁਰੇ ਹਾਲ ਆ ਸ਼ਹਿਰ ਦੇ, ਉਧਰ ਕਿਉਂ ਨਹੀਂ ਇਹਨਾਂ ਦਾ ਧਿਆਨ ਜਾਂਦਾ? ਹੋਰ ਕਈ ਬਿਲਡਿੰਗਾਂ ਮੈਂ ਗਿਣਾ ਸਕਦਾ ਜਿਨ੍ਹਾਂ ਦੇ ਸੀਲਾਂ ਲੱਗੀਆਂ, ਸੀਲਾਂ ਤੋੜੀਆਂ ਗਈਆਂ, ਲੇਕਿਨ ਉਧਰ ਕੋਈ ਧਿਆਨ ਨਹੀਂ। ਕਿਉਂ? ਉਧਰ ਉਹ ਜਾ ਕੇ ਮਿਲ ਲੈਂਦੇ ਪਿੱਛੋਂ ਚੋਰ ਮੋਰੀ ਰਾਹੀਂ। ਇੱਕ ਇਹਨਾਂ ਨੇ ਆਪਣਾ ਸਾਲਾ ਬਾਹਰ ਬਹਾਇਆ, ਅਮਰਜੀਤ ਸਿੰਘ ਭਾਟੀਆ, ਡਿਫਾਲਟਰ ਬੰਦਾ ਉਹ, ਉਹਨੇ ਦੋ ਤਿੰਨ ਵਾਰੀ ਆਪਣਾ ਦਿਵਾਲਾ ਵੀ ਕੱਢਿਆ। ਉਹ ਸੈਟਿੰਗ ਕਰਾ ਦਿੰਦਾ ਜਿਹੜੇ ਜਿਹੜੇ ਜਾਣਗੇ ਉੱਥੇ, ਜਿਹਦੀ ਸੈਟਿੰਗ ਹੁੰਦੀ ਗੀ ਠੀਕ ਆ, ਬਾਕੀ ਠੀਕ ਆ।
ਪ੍ਰਧਾਨ ਜੀ, ਕਿੰਨੇ ਚਿਰ ਪੁਰਾਣੀ ਜਗ੍ਹਾ ਹੈ?
ਇਹ ਜਗ੍ਹਾ ਸਾਡੇ ਬਜ਼ੁਰਗਾਂ ਦੀ, ਮੇਰੇ ਪਿਤਾ ਜੀ ਵੇਲੇ ਇਹ ਹੈਗੀ ਸਨ, 70 ਸਾਲ ਹੋ ਗਏ ਕਮ ਸੇ ਕਮ। ਪਹਿਲਾਂ ਇਹ ਕੱਚੀ ਸੀ, ਅੱਜ ਤੋਂ 40 ਸਾਲ ਪਹਿਲਾਂ ਦੀ ਗੱਲ ਆ। ਸਾਡੇ ਬਜ਼ੁਰਗਾਂ ਨੂੰ ਪੂਰੇ ਹੋਏ ਵੀ 25 ਸਾਲ ਹੋ ਗਏ ਨੇ ਔਰ ਇਹ ਜਗ੍ਹਾ ਉਹਨਾਂ ਨੇ ਬਣਾਈ ਸੀ ਪੱਕੀ ਉਦੋਂ। ਅੱਜ ਇਹ ਗੱਲ ਨੂੰ ਹੋ ਗਏ ਜ਼ਿਆਦਾ ਨਹੀਂ ਮੈਂ ਕਹਿੰਦਾ 32 33 ਸਾਲ। ਤੇ ਅੱਜ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ। ਮੈਂ ਅੰਦਰੋਂ, ਤੁਸੀਂ ਵੇਖ ਹੀ ਰਹੇ ਜੋ, ਰੈਨੋਵੇਟ ਕਰਨ ਡਿਆ ਹਾਂ ਵੀ ਚਲੋ ਬਹਿਣ ਖਲੋਣ ਜੋਗੀ, ਫਰਸ਼ ਫੁਰਸ਼ ਟੁੱਟੇ ਆ।
ਪਹਿਲਾਂ ਕੋਈ ਵਾਰਨਿੰਗ ਦਿੱਤੀ ਗਈ ਤੁਹਾਨੂੰ?
ਕੁਛ ਨਹੀਂ, ਨਾ ਕੋਈ ਮੈਨੂੰ ਨੋਟਿਸ ਦਿੱਤਾ ਗਿਆ ਕਿਸੇ ਕਿਸਮ ਦੀ ਨਹੀਂ। ਦੂਸਰੀ ਗੱਲ ਕਿ ਮੈਨੂੰ ਆਂਹਦੇ ਜਗ੍ਹਾ ਕਾਰਪੋਰੇਸ਼ਨ ਦੀ ਆ। ਮੈਂ ਉੱਥੋਂ ਕਾਰਪੋਰੇਸ਼ਨ ਦੇ ਵਿੱਚੋਂ RTI ਪਾ ਕੇ ਰਿਕਾਰਡ ਕਢਾਇਆ, ਇਹਨਾਂ ਨੂੰ ਦੇ ਗਏ ਆ। ਮੇਰੇ ਕੋਲ ਡਾਇਰੀ ਨੰਬਰ ਬਕਾਇਦਾ ਵੀ ਇਹ ਜਗ੍ਹਾ ਕਾਰਪੋਰੇਸ਼ਨ ਦੀ ਨਹੀਂ ਗਾ।
ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਡਾਇਰੀ ਨੰਬਰ ਹੈਗਾ 5746 910 25 ਨੂੰ ਦਿੱਤਾ ਮੈਂ, ਨਾਲ ਉਹ ਆਰਟੀਆਈ ਦੀ ਕਾਪੀ ਲਾਈ, ਫੋਟੋ ਕਾਪੀ। ਐਮਟੀਪੀ ਸਾਹਿਬ ਨੂੰ 865 ਨੰਬਰ 910 ਨੂੰ ਉਹਨਾਂ ਨੂੰ ਦਿੱਤੀ ਆ। ਸਾਰੇ ਨਾਲ ਕਾਗਜ਼ ਲਾਏ ਨੇ ਵੀ ਜੇਕਰ ਤੁਹਾਡੇ ਮਨ 'ਚ ਕੋਈ ਇਹੋ ਜਿਹੀ ਹੈਗੀ ਆ, ਮੈਨੂੰ ਸੱਦ ਲਿਆ ਜਾਵੇ। ਮੇਰੇ ਕੋਲ ਜੇ ਕਾਰਪੋਰੇਸ਼ਨ ਦੀ ਹੋਏਗੀ, ਫਿਰ ਮੈਂ ਤੁਹਾਨੂੰ ਕੋਈ ਨਹੀਂ ਕਹਾਂਗਾ।
ਕਦੋਂ ਵਾਰੀ ਬਿਲਡਿੰਗ ਕਿੰਨੇ ਵਜੇ ਢਾਈ ਹੈ?
ਇਹ ਤੜਕੇ 4 ਵਜੇ ਆਏ ਨੇ, 4:15 ਵਜੇ, ਜਦ ਕਿ ਬਾਈ ਲਾ ਗਲਤ ਵਾ। ਸੂਰਜ ਡੁੱਬਣ ਤੋਂ ਬਾਅਦ, ਸੂਰਜ ਚੜ੍ਹਨ ਤੋਂ ਪਹਿਲਾਂ ਇਹ ਕੋਈ ਕਾਰਵਾਈ ਨਹੀਂ ਪਾ ਸਕਦੇ। ਇਹਨਾਂ ਨੇ ਚੋਰ ਮੋਰੀ ਵਾਲੀ, ਜਿੱਦਾਂ ਚੋਰ ਆਉਂਦੇ ਨੇ ਉਸ ਤਰ੍ਹਾਂ ਆਣ ਕੇ ਬਿਲਡਿੰਗ ਢਾਹ ਕੇ ਭੱਜ ਗਏ ਨੇ ਦਬਾ ਦਬ।
ਪ੍ਰਧਾਨ ਜੀ, ਤੁਹਾਨੂੰ ਲੱਗਦਾ ਨਹੀਂ ਪਾਰਟੀ ਬਾਜੀ ਲੱਗ ਰਹੀ?
ਪ੍ਰਧਾਨ ਜੀ, ਕਾਰਨ ਇਹੀ ਹੈ ਕਿ ਆਮ ਆਦਮੀ
ਇਹ ਪਾਰਟੀ ਬਾਈ ਦਾ ਸਵਾਲ ਤਾਂ ਪਾਰਟੀ ਬਾਈ ਦਾ ਹੀ ਆ। ਸਾਨੂੰ ਦਬਾਇਆ ਜਾ ਰਿਹਾ ਵੀ ਸਾਡੀ ਹੈਲਪ ਕਰਨ ਉਹਨਾਂ ਦੀ, ਤਾਂ ਕਿ ਆਉਣ ਵਾਲੇ ਸਮੇਂ 'ਚ ਹਾਈ ਕੋਰਟ ਦਾ ਜਿਹੜਾ ਕੇਸ ਆ ਇਹਨਾਂ ਦਾ ਸੋਲਵ ਹੋ ਜੇ, ਇਹਨਾਂ ਕੋਲ ਬਹੁਮਤ ਸਾਬਤ ਹੋ ਜੇ। ਪਰ ਇਸ ਤਰ੍ਹਾਂ ਨਹੀਂ ਅਸੀਂ ਕਰਦੇ।
ਪ੍ਰਧਾਨ ਜੀ,
ਹੁਣ ਅਗਲਾ ਕਦਮ ਕੀ ਹੋਵੇਗਾ ਤੁਹਾਡਾ ਜੀ?
ਅਗਲਾ ਕਦਮ ਭਾਵੇਂ ਮਰਦੇ ਮਰ ਜਾਈਏ, ਨਾ ਤਾਂ ਅਸੀਂ ਆਪ 'ਚ ਸ਼ਾਮਲ ਹੋਣਾ, ਨਾ ਇਸ ਤਰ੍ਹਾਂ ਇਹਨਾਂ ਦੀ ਮਦਦ ਕਰਾਂਗੇ।
ਬਿਲਡਿੰਗ ਹੈ ਕਿਹਦੀ ਹੈ? ਬਿਲਡਿੰਗ ਕਿਹਦੇ ਨਾਂ?
ਬਿਲਡਿੰਗ ਸਾਡੀ ਆ, ਅਸੀਂ ਇੱਥੇ 70 ਸਾਲ ਤੋਂ ਬੈਠੇ ਆ, ਸਾਡੇ ਪਿਤਾ ਪੁਰਖੀ ਆ, ਪੁਰਾਣੀ ਮਹੰਤਾਂ ਦਾ, ਇਹ ਸਾਰਾ ਇਲਾਕਾ ਮਹੰਤਾਂ ਦਾ ਸੀ।
ਕਿ ਜਾਣ ਬੁੱਝ ਕੇ
ਜਾਣ ਬੁੱਝ ਕੇ ਕੀਤਾ ਗਿਆ ਹੈ। ਇਹਦੇ ਵਿੱਚ ਕਾਰਪੋਰੇਸ਼ਨ ਦਾ ਖਾਤਾ ਹੀ ਹੈ ਨਹੀਂ।
ਪਰ ਲੱਗਦਾ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਉਹ ਕਹਿ ਰਹੇ ਕਿ ਆਮ ਪਾਰਟੀ ਦੇ ਸ਼ਾਮਲ ਹੋਵੇ, ਕੋਈ ਤੁਹਾਨੂੰ ਰਿਕਾਰਡਿੰਗ ਵਗੈਰਾ ਹੈਗੀ ਜਾਂ ਕੋਈ ਗੱਲਬਾਤ ਹੋਈ?
ਨਹੀਂ, ਮੇਰੀ ਪਰਸਨਲ ਆਹਮੋ ਸਾਹਮਣੇ ਗੱਲ ਹੋਈ ਆ,
ਕੋਈ ਪ੍ਰੂਫ ਹੈਗਾ ਤੁਹਾਡੇ ਕੋਲ?
ਅੱਛਾ, ਮੇਅਰ ਸਾਹਿਬ ਦੇ ਨਾਲ ਹੋਈ।
ਮੇਅਰ ਸਾਹਿਬ ਦੇ ਨਾਲ ਹੋਈ ਆ। ਮੈਨੂੰ ਦਫ਼ਤਰ ਸੱਦਿਆ ਗਿਆ, ਚੰਗਾ ਰਹੇਗਾ? ਮੈਂ ਕਿਹਾ ਨਾ।
ਪਰ ਲੱਗਦਾ ਜੇ ਤੁਸੀਂ ਸ਼ਾਮਲ ਹੋ ਜਾਂਦੇ ਫਿਰ ਬਿਲਡਿੰਗ ਨਹੀਂ ਢਾਉਣੀ ਸੀ।
ਫਿਰ ਕਿਹਨੇ ਢਾਉਣੀ ਸੀ ਜੇ ਇਹਨਾਂ ਨੂੰ ਸਪੋਰਟ ਕਰਦੇ ਜਾਂ ਇਹਨਾਂ ਸ਼ਾਮਲ? ਪਰ ਕਿਉਂ ਹੋਈਏ? ਸਾਡੇ ਆਪਣੀ ਪਾਰਟੀ ਅਕਾਲੀ ਦਲ ਦੇ ਹੀ ਜੰਮਾਂਦਰੂ ਅਕਾਲੀ ਦਲ ਦੇ ਨਾਲ ਆ, ਔਰ ਪਿਛਲੀਆਂ ਜਿੰਨੀਆਂ ਟਰਮਾਂ ਸੀ ਜਿੱਥੇ ਅਕਾਲੀ ਦਲ ਦੇ ਨਾਲ ਰਹੇ ਆ, ਹੁਣ ਵੀ ਅਕਾਲੀ ਦਲ ਦੇ ਨਾਲ ਆ। ਔਰ ਇਹ ਨੁਕਸਾਨ ਤੇ ਚਲੋ ਚੱਲਦੇ ਆਏ ਨੇ, ਲੇਕਿਨ ਇਸ ਤਰ੍ਹਾਂ ਕਿਸੇ ਨੇ ਨਿੱਜੀ ਦੁਸ਼ਮਣੀ ਨਹੀਂ ਸੀ ਕੱਢੀ।
ਕੋਰਟ ਦਾ ਰੁਖ ਕਰੋਗੇ ਇਹਨਾਂ ਖਿਲਾਫ?
ਬਿਲਕੁਲ ਕਰਾਂਗੇ।
ਤੁਸੀਂ ਇਸ ਬਾਰੇ ਪੁਲਿਸ ਨੂੰ ਵੀ ਕੋਈ ਕੰਮ ਦੱਸਿਆ?
ਹਾਂਜੀ, ਸਭ ਕੁਝ ਜੀ ਕਮਿਸ਼ਨਰ ਦੇ ਦਫ਼ਤਰ ਮੈਂ ਐਪਲੀਕੇਸ਼ਨ ਲਾ ਕੇ ਨਾਲ ਰਿਕਾਰਡ ਲਾ ਕੇ ਆਇਆ,
ਪੁਲਿਸ ਨੂੰ ਵੀ ਇਸ ਬਾਰੇ ਦੱਸਿਆ ਜਿਹੜੀ ਇਹਨਾਂ ਨੇ?
ਠੀਕ
ਸਭ ਕੁਝ ਦੇ ਗਏ ਆ ਕਮਿਸ਼ਨਰ ਸਾਹਿਬ ਨੂੰ ਵੀ। ਲੇਕਿਨ ਮੈਂ ਉਹ 'ਚ ਕਿਹਾ ਵਾ ਵੀ ਮੈਨੂੰ ਸੱਦ ਕੇ ਮੇਰੇ ਕੋਲ ਮੇਰਾ ਪੱਖ ਸੁਣ ਲਿਆ ਜਾਵੇ, ਲੇਕਿਨ ਕਿਸੇ ਨੇ ਨਹੀਂ ਸੁਣਿਆ।
ਤੁਸੀਂ ਇਹ ਮਾਮਲਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਧਿਆਨ 'ਚ ਲਿਆਂਦਾ?
ਦਾ ਸੁਖਬੀਰ ਸਿੰਘ ਬਾਦਲ ਸਾਹਿਬ ਆ ਰਹੇ ਕੱਲ ਅੰਮ੍ਰਿਤਸਰ, ਕਿਉਂਕਿ ਭਾਈ ਰਾਮ ਸਿੰਘ ਸਾਡੇ ਮੈਂਬਰ ਸ਼੍ਰੋਮਣੀ ਕਮੇਟੀ, ਉਹਨਾਂ ਦਾ ਸੰਸਕਾਰ ਆ। ਮੈਂ ਉੱਥੇ ਉਹਨਾਂ ਨੂੰ ਕੋਸ਼ਿਸ਼ ਕਰਾਂਗਾ, ਬੇਨਤੀ ਕਰਾਂਗਾ ਵੀ ਆਣ ਕੇ ਵੇਖੋ, ਮੇਰੇ ਨਾਲ ਧੱਕਾ ਕੀਤਾ ਇਹਨਾਂ ਨੇ, ਆਪ ਵਾਲਿਆਂ ਨੇ। ਤਾਂ ਮੈਨੂੰ ਉਮੀਦ ਆ ਸਾਡੇ ਪ੍ਰਧਾਨ ਨੇ ਉਹ, ਕਿਉਂਕਿ ਸਾਡਾ ਜਿਹੜਾ ਸ਼ੇਰ ਆ ਉਹ ਅੰਦਰ ਆ, ਸਰਦਾਰ ਬਿਕਰਮ ਸਿੰਘ ਮਜੀਠੀਆ, ਉਹ ਬਾਹਰ ਹੁੰਦੇ ਤੇ ਇਹਨਾਂ ਦੀ ਜ਼ਰੂਰਤ ਨਹੀਂ ਸੀ ਪੈਣੀ। ਫੇਰ ਵੀ ਚਲੋ ਪਰਮਾਤਮਾ ਭਲਾ ਕਰੇ।
ਤੁਸੀਂ ਕੋਈ ਜਿਸ ਤਰ੍ਹਾਂ ਨਜਾਇਜ਼ ਕਾਰਵਾਈ ਹੋਈ ਹੈ, ਕੋਈ ਰੋਸ ਰੋਸ ਪ੍ਰਦਰਸ਼ਨ ਕੋਈ ਕਰੋਗੇ?
ਨਜਾਇਜ਼ ਬਿਲਕੁਲ ਧੱਕਾ ਤਾਂ ਸਾਰਿਆਂ ਦੇ ਸਾਹਮਣੇ ਆ।
ਕੋਈ ਰੋਸ ਪ੍ਰਦਰਸ਼ਨ ਕਰੋਗੇ?
ਹੈ, ਰੋਸ ਪ੍ਰਦਰਸ਼ਨ ਵੀ ਕਰਾਂਗੇ।
ਰੋਸ ਪ੍ਰਦਰਸ਼ਨ ਕਰਾਂਗੇ?
ਅੱਜ ਮੈਂ ਜਾ ਰਿਹਾ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਪੁੱਛਣ ਵੀ ਦੱਸੋ ਕੀ ਕਾਰਵਾਈ ਕਿਉਂ ਕੀਤੀ ਗਈ ਤੜਕੇ, ਕਾਰਨ ਦੱਸੋ ਮੈਨੂੰ। ਠੀਕ ਆ ਕਿ ਨਹੀਂ? ਇਸ ਕਰਕੇ ਚਲੋ ਜੋ ਵੀ ਹੈ।
ਨਹੀਂ, ਜਿਹੜੀ ਅੱਜ ਜਿਹੜੀ ਇਹ ਢਾਇਆ ਗਿਆ, ਇਸ ਤੋਂ ਬਾਅਦ ਪ੍ਰਸ਼ਾਸਨ ਨੂੰ ਇਨਫੋਰਮ ਕੀਤਾ ਗਿਆ ਜੀ?
ਕੋਈ ਫੋਨ ਨਹੀਂ ਚੁੱਕ ਰਿਹਾ ਜੀ।
ਠੀਕ ਹੈ।
ਮੇਰਾ ਨਾਮ ਭਾਜੀ ਸਾਹਿਬ ਸਿੰਘ ਆ ਜੀ। ਮੈਂ ਕੌਂਸਲ ਸਰਦਾਰ ਅਵਤਾਰ ਸਿੰਘ ਦਾ ਬੇਟਾ ਜੀ।
ਇਹ ਜਿਹੜੀ ਕਾਰਵਾਈ ਕੀਤੀ ਗਈ, ਕੀ ਕਾਰਨ ਕੀ ਹੈ?
ਕੋਈ ਮੈਨੂੰ ਸਮਝ ਨਹੀਂ ਆਇਆ ਕਾਰਵਾਈ। ਕੱਲ ਇੱਥੇ ਏਟੀਪੀ ਦੀ ਟੀਮ ਤੁਰੀ ਫਿਰਦੀ ਸੀ, ਸਰਦਾਰ ਪਰਮਿੰਦਰ ਸਿੰਘ ਸੀ ਏਟੀਪੀ ਸਾਹਿਬ, ਉਹ ਮਿਲੇ ਆ ਇੱਥੇ ਤੇ ਮੈਨੂੰ ਉਹਨਾਂ ਨੇ ਵੇਖਿਆ ਅੰਦਰ ਕਿ ਸਿਰਫ ਟਾਇਲ ਲਾਉਂਦੇ ਆ, ਹੋਰ ਕੋਈ ਗੱਲ ਨਹੀਂ ਹੈਗੀ।
ਤੇ ਮੈਨੂੰ ਕਹਿੰਦੇ ਉੱਤੇ, ਮੈਂ ਨਹੀਂ ਉੱਤੇ ਕੁਝ ਨਹੀਂ ਬਣਾਉਣਾ ਜੀ, ਉੱਤੇ ਮੀਂਹਾਂ ਕਰਕੇ ਲੀਕ ਹੋ ਗਿਆ ਸੀ, ਉਹ ਮੈਂ ਸਿਰਫ ਉੱਤੇ ਵਾਟਰਪ੍ਰੂਫਿੰਗ ਕਰਾਉਣ ਦਿਆ ਵਾਂ, ਬੇਸ਼ੱਕ ਤੁਸੀਂ ਉੱਤੇ ਜਾ ਕੇ ਦੇਖ ਲਓ। ਉਹਨਾਂ ਨੇ ਵੇਖੀ ਵੀ ਆ ਵਾਟਰਪ੍ਰੂਫਿੰਗ ਹੁੰਦੀ, ਔਰ ਕੁਝ ਨਹੀਂ ਹੋਇਆ। ਦੇਖੋ, ਆ ਨਾਲ ਦੇ ਬੰਨੇ 8 ਮੰਜ਼ਲਾ ਹੋਟਲ, ਉਹ ਤੋਂ ਅਗਲੇ ਬੰਨੇ 8 ਮੰਜ਼ਲਾ ਹੋਟਲ, ਉਹ ਤੋਂ ਅਗਲੇ ਬੰਨੇ 16 ਮੰਜ਼ਲਾ ਹੋਟਲ ਬਣਦੇ ਆ। ਆ ਮੇਰੇ ਕੰਧ ਦੇ ਨਾਲ ਬੰਨੇ ਹੋਟਲ ਬਣਦੇ ਆ। ਆ ਪਿਛਲੇ ਬੰਨੇ ਵੇਖੋ ਸਾਹਮਣੇ 6 ਹੋਟਲ ਬਣਦੇ ਆ। ਤੇ ਮੈਂ ਐਡੀ ਕਿਹੜਾ ਕੀ ਕੰਮ ਕਰ ਲਿਆ ਕਿ ਵਾਟਰਪ੍ਰੂਫਿੰਗ ਕਰਾਈ ਸੀ। ਇੱਕ ਪਾਣੀ ਵਾਲੀ ਮਸ਼ੀਨ ਆ, ਉਹ ਮੈਨੂੰ ਆਂਦੇ ਚੁੱਕ ਲੈ ਇੱਥੋਂ ਪਾਣੀ ਵਾਲੀ ਮਸ਼ੀਨ, ਤੂੰ ਕਿਉਂ ਲਾਈ ਆ? ਮੈਂ ਕਿਹਾ ਜੀ ਇਹ ਸੰਤ ਭੂਰੀ ਵਾਲਿਆਂ ਨੇ ਇਹਦਾ ਮੂਰਤ ਕੀਤਾ ਸੀ ਤੇ ਆਪਣਾ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੇ ਮੂਰਤ ਕੀਤਾ ਸੀ ਤੇ ਸੁਸਾਇਟੀ ਭਾਈ ਕਨ੍ਹਈਆ ਜੀ ਵੱਲੋਂ ਸੇਵਾ ਕਰਾਈ ਗਈ ਸੀ।
ਲੋਕਾਂ ਦੀ ਸਹੂਲਤ ਵਾਸਤੇ ਲਗਵਾਈ ਗਈ।
ਹਾਂ, ਇੱਥੇ ਪਾਣੀ ਦਾ ਬਿੱਲ ਵੇਖੋ ਜੀ, ਅਸੀਂ ਮੇਰੇ ਨਾਂ ਦਾ ਮੀਟਰ ਲੱਗਾ, ਅਸੀਂ ਬਿੱਲ ਆਪਣੇ ਕੋਲੋਂ ਭਰਦੇ ਹਾਂ, ਕਿਸੇ ਕੋਲ ਲੈਂਦੇ। ਉੱਤੇ ਇੱਕ ਬੰਦਾ ਰੱਖਿਆ ਜਿਹੜਾ ਪਾਣੀ ਪਿਆਉਂਦਾ ਵਾ ਦਿਨ ਰਾਤ ਇੱਥੇ, ਉਹਨੂੰ ਵੀ ਸਵੇਰੇ, ਆਹ ਮੁੰਡਾ ਕਾਲਾ ਵਾ, ਉਹਨੂੰ ਸਵੇਰੇ ਅੰਦਰ ਸੁੱਤਾ ਸੀ, ਉਹਨੂੰ ਕੱਢਿਆ, ਇਹ ਨਿਕਲੇ ਨਾ, ਚਪੇੜਾ ਮਾਰ ਕੇ ਉਹਨੂੰ ਬਾਹਰ ਕੱਢਿਆ। ਇਹ ਕਹਿੰਦਾ ਜੀ ਮੇਰੀ ਮਸ਼ੀਨ ਤੇ ਡਿਊਟੀ ਆ, ਮੈਂ ਸਵੇਰੇ 5 ਵਜੇ ਪਾਣੀ ਭਰ ਦਿੰਦਾ ਵਾਂ, ਸੰਗਤ ਆਉਣ ਲੱਗ ਪੈਂਦੀ ਆ। ਤੇ ਇਹਨੂੰ ਚਪੇੜਾ ਮਾਰ ਕੇ ਬਾਹਰ ਕੱਢਤਾ, ਮੋਬਾਈਲ ਕੋਲ ਖੋਹ ਲਿਆ।
ਕਿਹਨਾਂ ਵੱਲੋਂ ਕੱਟੇ ਗਏ?
ਇਹ ਹੁਣ ਇਹ ਦੱਸਿਆ ਨਹੀਂ, ਦੱਸਦੇ ਨਹੀਂ। ਕਾਰਪੋਰੇਸ਼ਨ ਨੂੰ ਕਾਲ ਕਰਦੇ, ਉਹ ਨਹੀਂ ਮੰਨਦਾ। ਐਮਟੀਪੀ ਨੂੰ ਕਰਦੇ, ਉਹ ਕਹਿੰਦਾ ਏਟੀਪੀ ਨਾਲ ਕਰ ਲਓ। ਏਟੀਪੀ ਨੂੰ ਕਰਦੇ, ਉਹ ਕਹਿੰਦਾ ਕਮਿਸ਼ਨਰ ਨਾਲ ਕਰ ਲਓ।
ਕਿੰਨੇ ਚਿਰ ਤੋਂ ਜਗ੍ਹਾ ਤੁਹਾਡੇ ਕੋਲ ਹੈ ਜੀ?
ਇਹ ਭਾਜੀ ਮੇਰੇ ਦਾਦੇ ਪੜਦਾਦੇ ਦੀ ਜਗ੍ਹਾ ਵਾ। ਉਦੋਂ ਤੇ ਕਾਰਪੋਰੇਸ਼ਨ ਛੱਡ ਕੇ ਤੇ ਆਪਣਾ ਕੋਈ ਸਰਕਾਰੀ ਨਹੀਂ ਹੈਗੀ ਚਾਹੁੰਦੀ ਹੈਗੀ ਆ, 1950 ਤੋਂ ਪਹਿਲਾਂ ਦੀ ਜਗ੍ਹਾ ਵਾ ਸਾਡੀ।
ਇੱਕ ਨਾਮ ਵੱਜਦਾ ਜੀ ਅਵਤਾਰ ਸਿੰਘ।
ਪਹਿਲਾਂ ਪਹਿਲਾਂ ਕੋਈ ਹੈਗੀ ਸੀਗੀ?
ਕੀ?
ਪਹਿਲਾਂ ਕੋਈ ਕਾਰਵਾਈ ਕਰਨ ਦੀ ਕੋਈ ਮੰਗ ਕੀਤੀ ਹੋਵੇ ਜਾਂ ਕੋਈ ਕੰਪਲੇਂਟ ਆਈ ਹੋਵੇ, ਤੁਹਾਨੂੰ ਨੋਟਿਸ ਦਿੱਤਾ ਹੋਵੇ?
ਨਾ, ਕੋਈ ਕੰਪਲੇਂਟ ਨਹੀਂ, ਕੁਛ ਨਹੀਂ ਹੈਗਾ, ਕੋਈ ਨੋਟਿਸ ਨਹੀਂ ਆਇਆ ਜੀ। ਮੈਂ ਦੱਸਣਾ ਕੱਲ ਏਟੀਪੀ ਵਾਲੇ ਇੱਥੇ, ਕਿਉਂਕਿ ਪਰਸੋਂ ਇੱਥੇ ਮੇਅਰ ਸਾਹਿਬ ਉਦਘਾਟਨ ਕਰਕੇ ਗਏ ਗਲੀ ਦਾ, ਤੇ ਕਾਰਪੋਰੇਸ਼ਨ ਵਾਲੇ ਆਏ ਸੀ। ਉਹ ਮੈਨੂੰ ਕਹਿੰਦੇ ਕੀ ਕਰਨ ਦੇ ਜੇ? ਮੈਂ ਕਿਹਾ ਜੀ ਆਪਾਂ ਪੱਥਰ ਅੰਦਰ ਟਾਇਲ ਲਾਉਂਦੇ ਆ।
ਕਾਫੀ ਲੰਬੇ ਸਮੇਂ ਤੋਂ ਤੁਸੀਂ ਇੱਥੇ, ਇੱਕ ਨਾਮ ਵੱਜਦਾ ਅਵਤਾਰ ਸਿੰਘ ਗਰਗਾਂ ਵਾਲਾ।
ਭਾਜੀ ਮੇਰੇ ਬੇਟਾ ਬਹਿ ਗਿਆ ਵਾ, ਚੌਥੀ ਪੀੜ੍ਹੀ ਸਾਡੀ ਇੱਥੇ ਬਹਿ ਗਈ ਆ, ਤਿੰਨ ਪੀੜ੍ਹੀਆਂ ਹੋ ਗਈਆਂ, ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ, ਮੈਂ ਤੁਹਾਨੂੰ ਕਹਾਂ।
ਕਾਰਨ ਕੀ ਰਿਹਾ?
ਹੁਣ ਇਹ ਤਾਂ ਪਤਾ ਨਹੀਂ ਨਾ ਕਾਰਨ, ਇਹੋ ਹੀ ਕਹਿੰਦੇ ਕਿ ਉਹ ਝਾੜੂ ਸ਼ਾਮਲ ਹੋ ਜਾਓ ਜਾਂ ਸਾਡੀ ਸਪੋਰਟ ਕਰੋ, ਹੋਰ ਕੀ ਚਾ।
ਇਹ ਸਮਝਦੇ ਸਿਆਸਤ ਕੀਤੀ,
ਕੋਈ ਪ੍ਰੂਫ ਹੈਗਾ ਤੁਹਾਡੇ ਕੋਲ ਵੀ ਏਦਾਂ ਕੋਈ?
ਨਹੀਂ, ਔਰਲੀ ਗੱਲ ਹੋਈ ਭਾਜੀ।
ਇਹ ਸਿਆਸਤ ਕੀਤੀ ਖੇਡੀ ਜਾ ਰਹੀ ਤੁਹਾਡੇ ਸਾਹਮਣੇ।
ਠੀਕ।
ਇਹ ਤੇ ਭਾਈ ਤੁਹਾਨੂੰ, ਤੁਸੀਂ ਮੇਰੇ ਤੋਂ ਸਿਆਣੇ, ਤੁਹਾਨੂੰ ਪਤਾ ਹੀ ਆ ਕਿ ਇੱਕ 70 ਸਾਲ ਪੁਰਾਣੀ ਬਿਲਡਿੰਗ ਹੋਵੇ, 100 ਸਾਲ, ਤੇ ਉਹਨੂੰ ਬਿਨਾਂ ਨੋਟਿਸ ਤੋਂ ਸਵੇਰੇ 5 ਵਜੇ ਚੋਰਾਂ ਵਾਲੇ ਟਾਈਮ ਹਟਾਇਆ ਜਾਵੇ। ਐਸਐਚਓ ਬੀ ਡਿਵੀਜ਼ਨ ਸਾਹਿਬ ਕੋਲ ਮੈਂ ਉੱਥੇ ਗਿਆ, ਆਪ ਹੈ ਨਹੀਂ ਸੀ ਜਿਹੜੇ ਮੁਲਾਜ਼ਮ। ਮੈਂ ਕਿਹਾ ਵੀ ਤੁਹਾਨੂੰ ਕੋਈ ਚਿੱਠੀ, ਕੋਈ ਪੱਤਰ ਮਿਲਿਆ ਜਿਹੜੇ ਮੇਰੇ ਤੇ ਆਏ ਜੇ ਢਾਉਣ ਵਾਸਤੇ? ਕਹਿੰਦੇ ਜੀ ਉੱਤੇ ਗੱਲ ਕਰੋ ਕਮਿਸ਼ਨਰ ਸਾਹਿਬ ਨਾਲ।
ਹੁਣ ਸਰ, ਨੈਕਸਟ ਸਟੈਪ ਕੀ ਹੋਏਗਾ ਤੁਹਾਡੇ ਵੱਲੋਂ?
ਅਸੀਂ ਤਾਂ ਇਹ ਤੱਕ ਆਪਾਂ ਆਪਣੇ ਪਾਰਟੀ ਪ੍ਰਧਾਨ ਨਾਲ ਗੱਲ ਕਰਾਂਗੇ, ਸਰਦਾਰ ਸੁਖਬੀਰ ਸਿੰਘ ਨਾਲ। ਵੇਖੋ ਜੀ, ਸਾਡੇ ਨਾਲ ਧੱਕਾ ਕਰਨ ਦੇ ਕਿ ਝਾੜੂ ਲਾ ਜਾਓ, ਦੱਸੋ ਕੀ ਕਰੀਏ? ਕਾਰਪੋਰੇਸ਼ਨ ਵਾਲੇ ਜਿਹੜੇ ਮੁਲਾਜ਼ਮ ਆ, ਉਹ ਝਾੜੂ ਦੀ ਬੀ ਟੀਮ ਬਣ ਗਏ, ਨਾ ਕਿ ਸਰਕਾਰੀ ਕੰਮ ਨਹੀਂ ਕਰਨ ਦੇ, ਉਹ ਨਿੱਜੀ ਰੰਜਿਸ਼ ਕੱਢਣ ਲੱਗ ਪਏ ਆ। ਕੋਈ ਨੋਟਿਸ ਤੇ ਹੋਵੇ, ਕੁਛ ਤੇ ਦਿਓ ਸਾਨੂੰ, ਕੋਈ ਜਵਾਬ ਸਾਡੇ ਕੋਲ, ਜਾਂ ਸਾਨੂੰ ਦਿਓ ਜਾਂ ਸਾਡੇ ਕੋਲ ਜਵਾਬ ਲਓ।
ਇਹ ਜੀ ਘਿਓ ਮੰਡੀ ਚੌਂਕ ਵਿਖੇ ਇੱਕ ਨਜਾਇਜ਼ ਉਸਾਰੀ ਦੀ ਬਿਲਡਿੰਗ ਜਿਹੜੀ ਕਾਰਪੋਰੇਸ਼ਨ ਵੱਲੋਂ ਡਿਮੋਲਿਸ਼ ਕੀਤੀ ਗਈ ਸੀ, ਤੇ ਜਿੱਥੇ ਬਿਲਡਿੰਗ ਵਾਲੇ ਜਿਹੜੇ ਉਹ ਖੜੇ ਸੀ, ਉੱਥੇ ਅਮਰੀਕ ਸਿੰਘ ਜਿਹੜੇ ਆਏ ਨੇ ਤੇ ਉਹਨਾਂ ਵੱਲੋਂ ਸਾਨੂੰ ਕੰਪਲੇਂਟ ਦਿੱਤੀ ਗਈ ਹੈ ਕਿ ਮੈਂ ਮੌਕੇ ਤੇ ਗਿਆ ਸੀ ਤੇ ਮੇਰਾ ਮੋਬਾਈਲ ਜਿਹੜਾ ਉੱਥੇ ਖੋਹ ਲਿਆ ਤੇ ਮੇਰੇ ਨਾਲ ਮਿਸਬਿਹੇਵ ਕੀਤਾ ਆ। ਤੇ ਜੋ ਵੀ ਇਹ ਸਾਰਾ ਇਹਦੀ ਬਰੀਕੀ ਨਾਲ ਜਾਂਚ ਕਰਦੇ ਹਾਂ ਕਿ ਇੱਥੇ ਕੀ ਹੋਇਆ ਤੇ ਕੀ ਉਹਦੇ ਕਾਰਨ ਸੀ, ਸਾਰਾ ਕੁਝ ਬਰੀਕੀ ਨਾਲ ਇਹਦੀ ਜਾਂਚ ਕਰਾਂਗੇ ਜੀ।
ਪਰ ਇਹ ਟਰਾਂਸਪੋਰਟ ਵਾਲੇ ਉਹ ਕਹਿੰਦੇ ਕਿ ਸਾਡੇ ਦੁਕਾਨ ਦੀ ਜਿਹੜੀ ਵੀਡੀਓ ਬਣਾਈ ਜਾ ਰਹੀ ਸੀ, ਅਸੀਂ ਰੋਕਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਹੰਗਾਮਾ ਕੀਤਾ ਗਿਆ।
ਬਿਲਕੁਲ ਜੀ, ਜੋ ਵੀ ਆ ਦੋਨਾਂ ਪਾਰਟੀਆਂ ਕੋਲ ਕੰਪਲੇਂਟ ਲੈ ਕੇ ਉਹਦੀ ਬਰੀਕੀ ਨਾਲ ਜਾਂਚ ਕਰਾਂਗੇ, ਸਾਰੀ ਇਹਦੀ ਪੜਤਾਲ ਕਰਾਂਗੇ ਕਿ ਇੱਥੇ ਕੀ ਚੀਜ਼ ਹੋਈ ਹੈ ਤੇ ਕੀ ਚੀਜ਼ ਜਿਹੜੀ ਹੈ ਗਲਤ ਜਿਹੜੀ ਆ ਇਹ ਕੀਤੀ ਜਾ ਰਹੀ ਹੈ।
ਸਾਰਾ ਉਹਨਾਂ ਦਾ ਮੌਕੇ ਤੇ ਆ ਕੇ ਵੀਡੀਓ ਬਣਾਉਣਾ ਕਿ ਜਾਇਜ਼ ਸੀ?
ਦੇਖੋ ਜੀ, ਪਹਿਲਾਂ ਦੇਖਾਂਗੇ ਬਣਾ ਰਹੇ ਸੀ, ਨਹੀਂ ਬਣਾ ਰਹੇ ਸੀ, ਸਾਰੀ ਗੱਲ ਦੀ ਘੋਖ ਕਰਾਂਗੇ। ਹਾਂਜੀ ਜੀ।
ਠੀਕ ਹੈ ਜੀ, ਠੀਕ ਹੈ।